ਗਏ ਉਹਨਾਂ ਸਰਦਾਰਾਂ ਦੇ ਉੱਪਰ?
ਹਾਂਜੀ, ਪੱਗਾਂ ਲੱਥੀਆਂ ਸੀ ਸਾਡੇ ਜਾਂਦਿਆਂ ਨੂੰ, ਪਤਾ ਨਹੀਂ ਵੀ ਕੀ ਆ, ਪਹਿਲੋਂ ਆਉਂਦਿਆਂ ਕੀ ਹੋ ਗਿਆ।
ਪੱਗਾਂ ਉਤਾਰੀਆਂ ਗਈਆਂ ਉਹਨਾਂ ਦੀਆਂ? ਸ਼ਰਾਬ ਪੀਤੀ ਉਹਨਾਂ ਨੇ ਦੂਜੇ ਦਿਨ?
ਵੇਖੋ ਜੀ, ਜੋ ਵੀ ਹੋਊਗਾ ਕਾਰਵਾਈ ਆਪਣਾ ਤਾਂ ਮੈਡੀਕਲ ਕਰਾ ਕੇ ਵੇਖਿਆ ਜਾਊਗਾ, ਜੋ ਵੀ ਹੈਗਾ ਆਪਾਂ ਨੂੰ ਇਹਨਾਂ ਸਿਵਲ ਸਿਵਲ ਲਾਈਨ ਥਾਣੇ ਜੀ।
ਭੇਜ ਦਿੱਤਾ ਗਿਆ ਉਹਨਾਂ ਨੂੰ?
ਗੱਡੀ ਅੱਗੇ ਖੜੀ ਸੀ ਲਾਲ ਬੱਜਾ, ਇੱਕ ਗੱਡੀ ਆ ਕੇ ਵਿੱਚ ਵੱਜੇ।
ਉਹਨਾਂ ਨੇ ਉਹਨਾਂ ਨੇ ਹਿੱਟ ਕੀਤਾ?
ਭਾਜੀ, ਹਿੱਟ ਕੀਤਾ ਪਹਿਲੇ ਉਹਨਾਂ ਨੇ, ਉਸ ਤੋਂ ਬਾਅਦ ਮੁੰਡੇ ਬਾਹਰ ਆਏ, ਦੋ ਬੱਚੇ ਸੀਗੇ, ਮਾਫੀ ਮੰਗੀ ਉਹਨਾਂ ਨੇ, ਬੋਲਦੇ ਚਲੋ ਭਾਜੀ ਜੋ ਆਇਆ ਛੱਡੋ। ਇੰਨੇ ਚ ਇਹਨਾਂ ਦੇ ਭਰਾ ਆਏ, ਗੱਡੀ ਚੋਂ ਕੱਢਿਆ, ਮਾਰਨਾ ਸ਼ੁਰੂ ਕਰ ਦਿੱਤਾ।
ਸ਼ਰਾਬ ਪੀਤੀ ਹੋਈ ਉਹਨਾਂ ਨੇ?
ਪਤਾ ਨਹੀਂ ਕਿ ਨਸ਼ਾ ਕੀਤਾ ਕੀ ਕੀਤਾ। ਤੁਹਾਡੀ ਪੱਗ ਵਗੈਰਾ ਵੀ? ਪੱਗ ਪੁੱਗ ਸਾਰੇ ਮੇਰੇ ਜੀਜਾ ਜੀ, ਮੇਰੀ ਸਾਰੀ ਪੱਗਾਂ ਉਤਾਰੀਆਂ ਇਹਨਾਂ ਨੇ, ਸਾਰੀਆਂ ਪੱਗਾਂ ਲਾਹੀਆਂ ਇਹਨਾਂ ਨੇ ਵਿੱਚ ਮਾਰੀ।
ਇੱਥੇ ਖੜੇ ਸੀਗੇ, ਲਿਆ ਕੇ ਵਿੱਚ ਗੱਡੀ ਮਾਰੀ ਹੈ।
ਇੱਥੇ ਖੜੇ
ਮਾਰਨ ਤੋਂ ਬਾਅਦ ਇਹ ਬੰਦਾ ਕਹਿ ਰਿਹਾ ਚਲੋ ਮੇਰੀ ਕਹਿੰਦਾ ਗਲਤੀ ਨਹੀਂ, ਮੈਂ ਤਾਂ ਇਸ ਤਰ੍ਹਾਂ ਹੀ ਆ, ਤੁਸੀਂ ਜੋ ਕਰਨਾ ਕਰ ਲਓ। ਇਹਨੂੰ ਗੱਲ ਸਮਝਾਉਂਦੇ ਸਮਝਾਉਂਦੇ ਅੱਗੋਂ ਇਹਨੇ ਬੰਦੇ ਬੁਲਾ ਲਏ।
ਕਿੱਥੋਂ ਆਏ ਤੁਸੀਂ ਸਰ? ਆਏ ਕਿੱਥੋਂ?
ਅਸੀਂ ਲੋਕਲ ਆ, ਇੱਥੇ ਦੇ amritsar ਦੇ ਆ।
ਤੇ ਕੀ ਗੱਲ ਕੀ ਹੋਈ ਆ?
ਜਾਮ ਕਢਾਈਏ।
ਮੈਡਮ, ਕੀ ਗੱਲ ਹੋਈ ਆ? ਕੁਝ ਨਹੀਂ, ਕੁਝ ਨਹੀਂ। ਕੀ ਗੱਲ ਹੋਈ?
ਇਹਨਾਂ ਨੇ ਆ ਕੇ ਸਾਡੀ ਸਾਈਡ ਤੋਂ ਗੱਡੀ ਮਾਰੀ ਟੇਢੀ। ਦੇਖੋ, ਇਹਨਾਂ ਦੀ ਗੱਡੀ ਟੇਢੀ ਖੜੀ ਸੀ।
ਔਰ ਇਹ ਪੰਜ ਜਾਣੇ ਆ ਗਏ, ਪੰਜ ਜਾਣੇ ਆ ਕੇ ਸਾਨੂੰ ਹੱਥੀ ਪਏ ਆ ਦੁਬਾਰਾ।
ਮਾਰਿਆ, ਨਾਲ ਫੈਮਿਲੀ ਹੈਗੀ ਹੈ, ਬੱਚੇ ਹੈਗੇ।
ਇਹ ਦੇਖੋ ਬੱਚਿਆਂ ਦਾ ਹਾਲ।
ਇਹਨਾਂ ਨੇ ਆ ਕੇ ਮਾਰਨਾ ਸ਼ੁਰੂ ਕਰ, ਕਹਿੰਦਾ ਦੇਖ ਲਓ ਅਸੀਂ ਜੋ ਵੀ ਕਰਾਂਗੇ, ਔਰ ਸਾਨੂੰ ਗਾਲਾਂ ਕੱਢੀਏ ਇੰਨੀ ਜ਼ਿਆਦਾ, ਫੀਮੇਲਸ ਨੂੰ ਵੀ ਗਾਲਾਂ ਕੱਢੀਏ, ਸਭ ਨੂੰ। ਇਹ ਇਹ ਜੋ ਬੈਠੇ ਹੋਏ ਸਾਰੇ, ਉਹ ਦੇਖੋ ਨਾਲ ਯੋ ਯੋ ਕਰ ਰਹੇ, ਜਾਣ ਕੇ ਆਪਣੇ ਨੂੰ ਮਤਲਬ ਉਹ ਕਰ ਰਹੇ, ਸ਼ੋਅ ਕਰ ਰਹੇ। ਬੜਾ ਇਹਦੀ ਤੜੀ ਆ ਰਹੀ ਹੈ ਇਹਨੂੰ ਕਿਹਨੇ ਬੜਾ
ਕੀ ਪੱਗ ਵੀ ਉਤਾਰੀ ਆ ਜੀ? ਪੱਗ ਵੀ ਉਤਾਰੀ ਆ?
ਪੱਗ- ਸਭ ਦੀ ਪੱਗਾਂ ਉਤਾਰੀਏ ਇਹਨਾਂ ਨੇ, ਫੈਮਿਲੀ ਨੂੰ ਹੱਥ ਪਾਏ। ਉਹ ਦੇਖੋ ਹਾਲਤ ਉਹ ਲਹੂ ਲੁਹਾਨ ਹੋ ਗਈ, ਜਦ ਕਿ ਗਲਤੀ ਇਹਨਾਂ ਦੀ ਸੀ। ਸਭ ਨੇ ਦੇਖਿਆ ਟੇਡਾ, ਤੁਸੀਂ ਚਾਹੇ ਪੁਲਿਸ ਮੈਨ ਨੂੰ ਬੋਲੋ, ਜਦ ਵੀ ਹੋਇਆ, ਜਦ ਇਹ ਹੋਇਆ ਸੀ ਐਕਸੀਡੈਂਟ, ਟੇਢੀ ਇਹਨਾਂ ਨੇ ਗੱਡੀ ਮਾਰੀ, ਬੱਚਾ ਜਿਹਾ ਹੈਗਾ, ਨਾ ਇਹਨਾਂ ਦੇ ਨੰਬਰ ਹੈਗਾ ਗੱਡੀ ਤੇ। ਕਹਿੰਦੇ ਹੁਣੇ ਕਟਾਈਏ, ਹੁਣੇ ਕਟਾਉਣ ਵਾਲੀ ਗੱਡੀ ਤੇ ਵੀ ਟੈਂਪਰੇਰੀ ਨੰਬਰ ਆਉਂਦਾ ਹੈ। ਇਹਨਾਂ ਦੇ ਕੋਲ ਨੰਬਰ ਵੀ ਨਹੀਂ ਹੈਗਾ।
ਮੇਰਾ ਨਾਮ ਬਿਲਾਲ ਫਰਜੀਤ ਸਿੰਘ ਆ। ਮੇਰਾ ਛੋਟਾ ਭਰਾ, ਉਹਨੂੰ ਉਹਨੂੰ ਇੱਥੋਂ ਹੀ ਅਹ, ਔਰ ਹਲਕਾ ਜਿਹਾ ਕੱਟ ਲੱਗਾ ਹੈ, ਉਹਨੂੰ ਇੰਨਾ ਮਾਰਿਆ।
ਪੱਗ ਪੁੱਗ ਵੀ ਉਤਾਰੀ ਗਈ ਕਹਿੰਦੇ?
ਹਾਂਜੀ, ਉਹਨਾਂ ਜ- ਜਨਾਨੀਆਂ ਚ ਚਪੇੜਾਂ ਮਾਰੇ ਸਾਡੇ ਛੋਟੇ ਭਰਾ ਦੇ। ਅਸੀਂ ਤੇ ਰੋ- ਅਸੀਂ ਤੇ ਘਰੇ ਸੁੱਤੇ ਪਏ ਸੀ, ਉਹਨਾਂ ਨੇ ਮਾਰੀ ਆਨੇ, ਅਸੀਂ ਭੱਜ ਕੇ ਆਏ ਆ।
ਮੇਰਾ ਨਾਮ ਏਐਸਸੀ ਲਖਵਿੰਦਰ ਸਿੰਘ ਹੈ ਜੀ, ਨਵਲਟੀ ਚੌਂਕ ਦੇ ਵਿੱਚ ਖੜੇ ਹਾਂ।
ਕੀ ਹੋਇਆ ਲਖਵਿੰਦਰ ਸਿੰਘ ਜੀ?
ਸਾਨੂੰ ਪਤਾ ਲੱਗਾ ਵੀ ਦੋ ਉੱਥੇ ਪਾਰਟੀਆਂ ਡੀਆਂ ਸੀ ਗੱਡੀਆਂ ਦੇ ਆਪਸ ਦੀ ਮਾੜੀ ਮੋਟੀ ਥੋੜੀ ਜਿਹੀ ਲੱਗੀ ਇੱਕ ਦੂਜੇ ਨਾਲ, ਤੇ ਦੋਵੇਂ ਪਾਰਟੀਆਂ ਦੋਵੇਂ ਗੱਡੀਆਂ ਵਾਲੇ ਸੀ ਤੇ ਦੋਵੇਂ ਆਪਸ ਦੀ ਝਗੜਨ ਡਏ, ਇੱਕ ਦੂਜੇ ਦੀਆਂ ਪੱਗਾਂ ਪੁੱਗਾਂ ਲਾਹੀਆਂ ਸੀ, ਤੇ ਦੋਵਾਂ ਨੇ ਜਾਣਿਆਂ ਨੂੰ ਆਪਾਂ ਨੂੰ ਐਸਐਚਓ ਤੇ ਬਣਾ ਕੇ ਨੌਲੇਜ ਤੇ ਸਿਵਲ ਲਾਈਨ ਥਾਣੇ ਦੋਵਾਂ ਲਿਆਂਦੇ, ਜੋ ਵੀ ਅਗਲੀ ਕਾਰਵਾਈ।
ਵੀ ਕਿਤੇ ਮਾਰੇ ਗਏ ਉਹਨਾਂ ਸਰਦਾਰਾਂ ਦੇ ਉੱਪਰ?
ਹਾਂਜੀ, ਪੱਗਾਂ ਲੱਥੀਆਂ ਸੀ ਸਾਡੇ ਜਾਂਦਿਆਂ ਨੂੰ, ਪਤਾ ਨਹੀਂ ਵੀ ਕੀ ਆ, ਪਹਿਲੋਂ ਆਉਂਦਿਆਂ ਕੀ ਹੋ ਗਿਆ।
ਪੱਗਾਂ ਉਤਾਰੀਆਂ ਗਈਆਂ ਉਹਨਾਂ ਦੀਆਂ? ਸ਼ਰਾਬ ਪੀਤੀ ਉਹਨਾਂ ਨੇ ਦੂਜੇ ਦਿਨ?
ਵੇਖੋ ਜੀ, ਜੋ ਵੀ ਹੋਊਗਾ ਕਾਰਵਾਈ ਆਪਣਾ ਤਾਂ ਮੈਡੀਕਲ ਕਰਾ ਕੇ ਵੇਖਿਆ ਜਾਊਗਾ, ਜੋ ਵੀ ਹੈਗਾ ਆਪਾਂ ਨੂੰ ਇਹਨਾਂ ਸਿਵਲ ਸਿਵਲ ਲਾਈਨ ਥਾਣੇ ਜੀ।
ਭੇਜ ਦਿੱਤਾ ਗਿਆ ਉਹਨਾਂ ਨੂੰ?
ਗੱਡੀ ਅੱਗੇ ਖੜੀ ਸੀ ਲਾਲ ਬੱਜਾ, ਇੱਕ ਗੱਡੀ ਆ ਕੇ ਵਿੱਚ ਵੱਜੇ।
ਉਹਨਾਂ ਨੇ ਉਹਨਾਂ ਨੇ ਹਿੱਟ ਕੀਤਾ ਬਾਅਦ
ਭਾਜੀ ਹਿੱਟ ਕੀਤਾ ਪਹਿਲੇ ਉਹਨਾਂ ਨੇ, ਉਸ ਤੋਂ ਬਾਅਦ ਮੁੰਡੇ ਬਾਹਰ ਆਏ, ਦੋ ਬੱਚੇ ਸੀਗੇ, ਮਾਫੀ ਮੰਗੀ ਉਹਨਾਂ ਨੇ, ਬੋਲਦੇ ਚਲੋ ਭਾਜੀ ਜੋ ਆਇਆ ਛੱਡੋ। ਇੰਨੇ ਚ ਇਹਨਾਂ ਦੇ ਭਰਾ ਆਏ, ਗੱਡੀ ਚੋਂ ਕੱਢਿਆ, ਮਾਰਨਾ ਸ਼ੁਰੂ ਕਰ ਦਿੱਤਾ।
ਸ਼ਰਾਬ ਪੀਤੀ ਹੋਈ ਉਹਨਾਂ ਨੇ?
ਪਤਾ ਨਹੀਂ ਕਿ ਨਸ਼ਾ ਕੀਤਾ ਕੀ ਕੀਤਾ।
ਤੁਹਾਡੀ ਪੱਗ ਵਗੈਰਾ ਵੀ
ਪੱਗ ਪੁੱਗ ਸਾਰੇ ਮੇਰੇ ਜੀਜਾ ਹੀ ਮੇਰੀ ਸਾਰੀ ਪੱਗਾਂ ਉਤਾਰੀਆਂ ਇਹਨਾਂ ਨੇ, ਸਾਰੀਆਂ ਪੱਗਾਂ ਲਾਈਆਂ ਇਹਨਾਂ ਨੇ ਵਿੱਚ ਮਾਰੀ।
ਇੱਥੇ ਖੜੇ ਸੀਗੇ, ਲਿਆ ਕੇ ਵਿੱਚ ਗੱਡੀ ਮਾਰੀ ਹੈ।
ਇੱਥੇ ਖੜੇ
ਮਾਰਨ ਤੋਂ ਬਾਅਦ ਇਹ ਬੰਦਾ ਕਹਿ ਰਿਹਾ ਚਲੋ ਮੇਰੀ ਕਹਿੰਦਾ ਗਲਤੀ ਨਹੀਂ, ਮੈਂ ਤਾਂ ਇਸ ਤਰ੍ਹਾਂ ਹੀ ਆ, ਤੁਸੀਂ ਜੋ ਕਰਨਾ ਕਰ ਲਓ।
ਇਹਦੇ ਭਰਾ
ਇਹਨੂੰ ਗੱਲ ਸਮਝਾਉਂਦੇ ਸਮਝਾਉਂਦੇ ਅੱਗੋਂ ਇਹਨੇ ਬੰਦੇ ਬੁਲਾ ਲਏ।
ਕਿੱਥੋਂ ਆਏ ਤੁਸੀਂ ਸਰ? ਆਏ ਕਿੱਥੋਂ?
ਅਸੀਂ ਲੋਕਲ ਆ, ਇੱਥੇ ਦੇ amritsar ਦੇ ਆ।
ਤੇ ਕੀ ਗੱਲ ਕੀ ਹੋਈ ਆ?
ਜਾਮ ਕਢਾਈਏ।
ਮੈਡਮ, ਕੀ ਗੱਲ ਹੋਈ ਆ?
ਕੁਝ ਨਹੀਂ, ਕੁਝ ਨਹੀਂ।
ਕੀ ਗੱਲ ਹੋਈ?
ਇਹਨਾਂ ਨੇ ਆ ਕੇ ਸਾਡੀ ਸਾਈਡ ਤੋਂ ਗੱਡੀ ਮਾਰੀ ਟੇਢੀ। ਦੇਖੋ, ਇਹਨਾਂ ਦੀ ਗੱਡੀ ਟੇਢੀ ਖੜੀ ਸੀ।
ਔਰ ਇਹ ਪੰਜ ਜਾਣੇ ਆ ਕੇ ਪੰਜ ਜਾਣੇ ਆ ਕੇ ਸਾਨੂੰ ਹੱਥੀ ਪਏ ਆ ਦੁਬਾਰਾ।
ਮਾਰਿਆ, ਨਾਲ ਫੈਮਿਲੀ ਹੈਗੀ ਹੈ, ਬੱਚੇ ਹੈਗੇ।
ਇਹ ਦੇਖੋ ਬੱਚਿਆਂ ਦਾ ਹਾਲ।
ਇਹਨਾਂ ਨੇ ਆ ਕੇ ਮਾਰਨਾ ਸ਼ੁਰੂ ਕਰ, ਕਹਿੰਦਾ ਦੇਖ ਲਓ ਅਸੀਂ ਜੋ ਵੀ ਕਰਾਂਗੇ, ਔਰ ਸਾਨੂੰ ਗਾਲਾਂ ਕੱਢੀਏ ਇੰਨੀ ਜ਼ਿਆਦਾ, ਫੀਮੇਲਸ ਨੂੰ ਵੀ ਗਾਲਾਂ ਕੱਢੀਏ, ਸਭ ਨੂੰ। ਇਹ ਇਹ ਜੋ ਬੈਠੇ ਹੋਏ ਸਾਰੇ, ਉਹ ਦੇਖੋ ਨਾਲ ਯੋ ਯੋ ਕਰ ਰਹੇ ਜਾਣ ਕੇ ਆਪਣੇ ਨੂੰ, ਮਤਲਬ ਉਹ ਕਰ ਰਹੇ, ਸ਼ੋਅ ਕਰ ਰਹੇ। ਬੜਾ ਇਹਦੀ ਤੜੀ ਆ ਰਹੀ ਹੈ ਇਹਨੂੰ ਕਿਹਨੇ ਬੜਾ
ਕੀ ਪੱਗ ਵੀ ਉਤਾਰੀ ਆ ਜੀ? ਪੱਗ ਵੀ ਉਤਾਰੀ ਆ?
ਪੱਗ ਸਭ ਦੀ ਪੱਗਾਂ ਉਤਾਰੀਏ ਇਹਨਾਂ ਨੇ, ਫੈਮਿਲੀ ਨੂੰ ਹੱਥ ਪਾਏ। ਉਹ ਦੇਖੋ ਹਾਲਤ, ਉਹ ਲਹੂ ਲੁਹਾਨ ਹੋ ਗਈ, ਜਦ ਕਿ ਗਲਤੀ ਇਹਨਾਂ ਦੀ ਸੀ। ਸਭ ਨੇ ਦੇਖਿਆ ਟੇਡਾ, ਤੁਸੀਂ ਚਾਹੇ ਪੁਲਿਸ ਮੈਨ ਨੂੰ ਬੋਲੋ, ਜਦ ਵੀ ਹੋਇਆ, ਜਦ ਇਹ ਹੋਇਆ ਸੀ ਐਕਸੀਡੈਂਟ, ਟੇਢੀ ਇਹਨਾਂ ਨੇ ਗੱਡੀ ਮਾਰੀ, ਬੱਚਾ ਜਿਹਾ ਹੈਗਾ, ਨਾ ਇਹਨਾਂ ਦੇ ਨੰਬਰ ਹੈਗਾ ਗੱਡੀ ਤੇ। ਕਹਿੰਦੇ ਹੁਣੇ ਕਟਾਈਏ, ਹੁਣੇ ਕਟਾਉਣ ਵਾਲੀ ਗੱਡੀ ਤੇ ਵੀ ਟੈਂਪਰੇਰੀ ਨੰਬਰ ਆਉਂਦਾ, ਇਹਨਾਂ ਦੇ ਕੋਲ ਨੰਬਰ ਵੀ ਨਹੀਂ ਹੈਗਾ।
ਮੇਰਾ ਨਾਮ ਬਿਲਾਲ ਫਰਜੀਤ ਸਿੰਘ ਆ। ਮੇਰਾ ਛੋਟਾ ਭਰਾ, ਉਹਨੂੰ ਉਹਨੂੰ ਇੱਥੋਂ ਹੀ ਅਹ, ਔਰ ਹਲਕਾ ਜਿਹਾ ਕੱਟ ਲੱਗਾ ਹੈ, ਉਹਨੂੰ ਇੰਨਾ ਮਾਰਿਆ।
ਪੱਗ ਪੁੱਗ ਵੀ ਉਤਾਰੀ ਗਈ ਕਹਿੰਦੇ?
ਹਾਂਜੀ, ਉਹਨਾਂ ਨੇ ਚ ਜਨਾਨੀਆਂ ਚ ਚਪੇੜਾਂ ਮਾਰੇ ਸਾਡੇ ਛੋਟੇ ਭਰਾ ਦੇ। ਅਸੀਂ ਤੇ ਰੋ- ਅਸੀਂ ਤੇ ਘਰੇ ਸੁੱਤੇ ਪਏ ਸੀ, ਉਹਨਾਂ ਨੇ ਮਾਰੀ ਆਂਦੇ, ਅਸੀਂ ਭੱਜ ਕੇ ਆਏ ਆ।
ਮੇਰਾ ਨਾਮ ਏਐਸਸੀ ਲਖਵਿੰਦਰ ਸਿੰਘ ਹੈ ਜੀ। ਨਵਲਟੀ ਚੌਂਕ ਦੇ ਵਿੱਚ ਖੜੇ ਹਾਂ।
ਕੀ ਹੋਇਆ ਲਖਵਿੰਦਰ ਸਿੰਘ ਜੀ?
ਸਾਨੂੰ ਪਤਾ ਲੱਗਾ ਵੀ ਦੋ ਉੱਥੇ ਪਾਰਟੀਆਂ ਡੀਆਂ।